ਬਹੁਤ ਥਾਵਾਂ ਦੇ ਉੱਤੇ ਤਾਂ ਇਹ ਗੱਲ ਵੀ ਮੰਨੀ ਜਾਂਦੀ ਹੈ ਕਿ ਵਿਆਹ ਨਹੀਂ ਕਰਵਾਉਣਾ ਚਾਹੀਦਾ। ਜੇ ਤੁਸੀਂ ਵਿਆਹ ਕਰਵਾਓਗੇ ਤੁਹਾਡੇ ਅਧਿਆਤਮਿਕ ਜੀਵਨ ਦੇ ਅੰਦਰ ਅੜਚਣ ਪੈਦਾ ਹੋਏਗੀ। ਦਸ ਜੁਲਾਈ ਸੋਲਾਂ ਸੌ ਵੀਹ ਈਸਵੀ ਨੂੰ ਇਹ ਸਿੱਖ ਧਰਮ ਦੇ ਅੰਦਰ ਅੱਜ ਦਾ ਦਿਨ ਬਹੁਤ ਵੱਡਾ ਦਿਨ ਹੈ ਤੇ ਖੁਸ਼ੀਆਂ ਭਰਿਆ ਦਿਨ ਹੈ। ਇਹ ਦਿਨ ਖੁਸ਼ੀਆਂ ਭਰਿਆ ਕਿਉਂ ਹੈ? ਆਓ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਖ-ਵੱਖ ਜਦੋਂ ਧਰਮਾਂ ਨੂੰ ਪੜ੍ਹੀਦਾ ਨਾ ਤੇ ਫਿਰ ਸਿੱਖ ਧਰਮ ਨੂੰ ਪੜ੍ਹੀਦਾ ਆ, ਤੇ ਸਾਡੇ ਧਰਮ ਦੇ ਅੰਦਰ ਗ੍ਰਸਤ ਨੂੰ ਪ੍ਰਧਾਨਤਾ ਦਿੱਤੀ ਗਈ ਹੈ। ਬਹੁਤ ਥਾਵਾਂ ਦੇ ਉੱਤੇ ਤਾਂ ਇਹ ਗੱਲ ਵੀ ਮੰਨੀ ਜਾਂਦੀ ਹੈ ਕਿ ਵਿਆਹ ਨਹੀਂ ਕਰਵਾਉਣਾ ਚਾਹੀਦਾ। ਜੇ ਤੁਸੀਂ ਵਿਆਹ ਕਰਵਾਓਗੇ ਤੁਹਾਡੇ ਅਧਿਆਤਮਿਕ ਜੀਵਨ ਦੇ ਅੰਦਰ ਅੜਚਣ ਪੈਦਾ ਹੋਏਗੀ, ਤੁਹਾਨੂੰ ਰੱਬ ਨਹੀਂ ਮਿਲੇਗਾ। ਪਰ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੀ ਵਿਚਾਰਧਾਰਾ ਇਹ ਗੱਲ ਆਖਦੀ ਹੈ ਕਿ ਬਿੰਦ ਰਾਖ ਜੋ ਤਰੀਗੇ ਭਾਈ, ਖੁਸਰੇ ਕਿਉ ਨਾ ਪਰਮਗਤ ਪਾਈ। ਕਿ ਜੇ ਤੁਸੀਂ ਵਿਆਹ ਨਹੀਂ ਕਰਵਾਇਆ, ਤੁਸੀਂ ਮੰਨਦੇ ਹੋ ਕਿ ਤੁਹਾਨੂੰ ਰੱਬ ਦੀ ਪ੍ਰਾਪਤੀ ਨਹੀਂ ਹੋਵੇਗੀ, ਤੇ ਖੁਸਰੇ ਦਾ ਤਾਂ ਵਿਆਹ ਹੀ ਨਹੀਂ ਵਿਆਹ ਹੀ ਨਹੀਂ ਹੁੰਦਾ, ਤੇ ਖੁਸਰੇ ਨੂੰ ਰੱਬ ਦੀ ਪ੍ਰਾਪਤੀ ਹੋਣੀ ਚਾਹੀਦੀ ਸੀਗੀ। ਬਹੁਤ ਵੱਡੀ ਗੱਲ ਸੀ। ਇਸ ਕਰਕੇ ਗੁਰੂ ਨਾਨਕ ਬਾਬੇ ਦੇ ਘਰ ਦੇ ਵਿੱਚ ਗ੍ਰਸਤ ਨੂੰ ਪ੍ਰਧਾਨਤਾ ਦਿੱਤੀ ਗਈ ਹੈ। ਤੇ ਜਿਹੜਾ ਗ੍ਰਸਤੀ ਤੋਂ ਭਗੌੜਾ ਰਿਹਾ ਆ ਤੇ ਉਹਨੂੰ ਤਾਂ ਗੁਰਬਾਣੀ ਇਹ ਗੱਲ ਆਖਦੀ ਆ ਕਿ ਮਖੱਟੂ ਹੋਏ ਕੈ ਕੰਨ ਪੜਾਏ, ਗੁਰ ਪੀਰ ਸਦਾਏ ਮੰਗਣ ਜਾਏ, ਤਾਂ ਕਿ ਮੂੰਹ ਨਾ ਲੱਗੀਏ ਪਾਏ। ਕਿ ਐਸੇ ਬੰਦਿਆਂ ਦੇ ਤੁਸੀਂ ਸਾਹਮਣੇ ਵੀ ਨਹੀਂ ਆਉਣਾ ਜਿਹੜੇ ਬੰਦੇ ਗ੍ਰਸਤ ਤੋਂ ਭੱਜਦੇ ਆ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਤੱਕ ਸਾਡੇ ਦਸ ਗੁਰੂ ਸਾਹਿਬਾਨ ਬਣਦੇ ਆ, ਸਿਰਫ ਅੱਠਵੇਂ ਪਾਤਸ਼ਾਹ ਨੂੰ ਛੱਡ ਕੇ, ਕਿਉਂਕਿ ਉਹਨਾਂ ਦੀ ਉਮਰ ਬੜੀ ਛੋਟੀ ਸੀ ਜਦੋਂ ਉਹ ਜੋਤੀ ਜੋਤ ਸਮਾ ਜਾਂਦੇ ਆ। ਬਾਕੀ ਨੌ ਗੁਰੂ ਸਾਹਿਬਾਨ ਨੇ ਗ੍ਰਸਤ ਧਰਮ ਅਪਣਾਇਆ ਹੋਇਆ ਆ। ਤੇ ਸਾਡੇ ਘਰ ਦੇ ਵਿੱਚ ਗ੍ਰਸਤੀ ਨੂੰ ਪਹਿਲ ਦਿੱਤੀ ਜਾਂਦੀ ਹੈ, ਜਿਹੜਾ ਗ੍ਰਸਤ ਤੋਂ ਭਗੌੜਾ ਆ ਤੇ ਉਹਨੂੰ ਕੋਈ ਥਾਂ ਨਹੀਂ ਹੈ। ਇਸੇ ਗੱਲ ਨੂੰ ਮੁੱਖ ਰੱਖਦੇ ਹੋਏ ਬਾਬੇ ਨਾਨਕ ਨੇ ਵੀ ਵਿਆਹ ਕਰਵਾਇਆ। ਗੁਰੂ ਅੰਗਦ ਦੇਵ ਪਾਤਸ਼ਾਹ ਦੇ ਵਿਆਹ ਦੀ ਆਪਾਂ ਗੱਲ ਕਰਦੇ, ਮਾਤਾ ਖੀਵੀ ਜੀ ਨਾਲ ਹੈ, ਗੁਰੂ ਅਮਰਦਾਸ ਪਾਤਸ਼ਾਹ ਜੀ ਨਾਲ ਮਾਤਾ ਮਨਸ਼ਾ ਦੇਵੀ ਜੀ ਨਾਲ ਹੈ, ਗੁਰੂ ਰਾਮਦਾਸ ਪਾਤਸ਼ਾਹ ਜੀ ਨਾਲ ਮਾਤਾ ਭਾਨੀ ਜੀ ਹੈ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਨਾਲ ਮਾਤਾ ਗੰਗਾ ਜੀ ਹੈ। ਤੇ ਅੱਜ ਆਪਾਂ ਗੱਲ ਕਰਨੀ ਹੈ ਧੰਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ। ਅੱਜ ਦਾ ਜਿਹੜਾ ਦਿਨ ਹੈ ਦਸ ਜੁਲਾਈ ਸੋਲਾਂ ਸੌ ਵੀਹ ਈਸਵੀ ਨੂੰ ਧੰਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੋ ਮੀਰੀ ਪੀਰੀ ਦੇ ਮਾਲਕ ਨੇ, ਅਕਾਲ ਤਖਤ ਦੇ ਸਿਰਜਣਹਾਰੇ ਨੇ, ਚਾਰ ਜੰਗਾਂ ਜਿੱਤਣ ਵਾਲੇ ਨੇ, ਐਸੇ ਸਤਿਗੁਰ ਧੰਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਅੱਜ ਦੇ ਦਿਨ ਮੰਡਿਆਲਾ ਪਿੰਡ ਜੋ ਅੱਜ ਕੱਲ੍ਹ ਲਾਹੌਰ ਹੈ, ਉੱਥੇ ਦੇ ਰਹਿਣ ਵਾਲੇ ਦਇਆ ਰਾਮ ਅਤੇ ਮਾਤਾ ਭਾਗਾ ਜੀ ਦੀ ਪੁੱਤਰੀ ਬੀਬੀ ਮਹਾਦੇਵੀ ਦੇ ਨਾਲ ਸਤਿਗੁਰ ਜੀ ਦਾ ਅੱਜ ਦੇ ਦਿਨ ਵਿਆਹ ਹੁੰਦਾ ਆ। ਹੁਣ ਇਹ ਗੱਲ ਫਿਰ ਇੱਥੇ ਮੈਂ ਰੁਕਣ ਲੱਗਾ ਜੀ। ਇਹ ਉਹ ਲੋਕ ਜ਼ਰੂਰ ਇਸ ਗੱਲ ਨੂੰ ਸਮਝਣ, ਵਿਚਾਰਨ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਹੀ ਪੁੱਛਿਆ ਗਿਆ ਸੀਗਾ ਕਿ ਤੁਸੀਂ ਕਿੱਦਾਂ ਦੇ ਫਕੀਰ ਹੋ, ਤੁਸੀਂ ਵਿਆਹ ਵੀ ਕਰਵਾਇਆ ਹੋਇਆ, ਤੁਹਾਡੇ ਘਰ 'ਚ ਔਲਾਦ ਵੀ ਹੈ, ਤੁਸੀਂ ਹਥਿਆਰ ਵੀ ਰੱਖੇ ਹੋਏ ਆ, ਤੁਹਾਡੇ ਕੋਲ ਦੌਲਤ ਵੀ ਹੈ, ਤੁਸੀਂ ਕਿੱਦਾਂ ਦੇ ਫਕੀਰ ਹੋ? ਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਦੋਲੇ ਸ਼ਾਹ ਨੂੰ ਇਹ ਗੱਲ ਆਖੀ ਸੀਗੀ ਕਿ ਸਾਡੇ ਘਰ ਦੇ ਵਿੱਚ ਜਿਹੜੀ ਇਸਤਰੀ ਹੈ ਈਮਾਨ ਹੈ, ਇਸਤਰੀ ਨੂੰ ਸਾਡੇ ਘਰ 'ਚ ਬੋਝ ਨਹੀਂ ਸਮਝਿਆ ਜਾਂਦਾ। ਸਾਡੇ ਘਰ 'ਚ ਤਾਂ ਇਹ ਗੱਲ ਹੈ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸਾਡੇ ਘਰ ਵਿੱਚ ਇਸਤਰੀ ਈਮਾਨ ਹੈ, ਪੁੱਤਰ ਨਿਸ਼ਾਨ ਹੈ, ਔਲਾਦ ਨਿਸ਼ਾਨ ਹੈ ਤੇ ਦੌਲਤ ਗੁਜਰਾਨ ਹੈ। ਅਸੀਂ ਫਕੀਰ ਨਾ ਹਿੰਦੂ ਨਾ ਮੁਸਲਮਾਨ। ਸਾਡੇ ਘਰ ਦੇ ਵਿੱਚ ਇਸਤਰੀ ਨੂੰ ਬੋਝ ਨਹੀਂ ਸਮਝਿਆ ਜਾਂਦਾ, ਸਾਡੀ ਇੱਜ਼ਤ ਸਮਝ ਸਮਝਿਆ ਜਾਂਦਾ ਆ। ਔਲਾਦ ਨੂੰ ਸਾਡੇ ਘਰ ਦਾ ਨਿਸ਼ਾਨ ਸਮਝਿਆ ਜਾਂਦਾ ਆ। ਅਸੀਂ ਦੌਲਤ ਨੂੰ ਪਕੜ ਕੇ ਨਹੀਂ ਬੈਠਦੇ, ਗੁਜਰਾਨ ਕਰਨ ਵਾਸਤੇ ਦੌਲਤ ਜ਼ਰੂਰੀ ਹੈ। ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਹੀ ਸਿਧਾਂਤ ਸੀਗਾ। ਦਸ ਜੁਲਾਈ ਸੋਲਾਂ ਸੌ ਵੀਹ ਈਸਵੀ ਨੂੰ ਮਾਤਾ ਮਹਾਦੇਵੀ ਦੇ ਨਾਲ ਸਤਿਗੁਰੂ ਜੀ ਦਾ ਵਿਆਹ ਹੁੰਦਾ ਆ ਤੇ ਪੰਜ ਸਤੰਬਰ ਸੋਲਾਂ ਸੌ ਤੇਈ ਈਸਵੀ ਨੂੰ ਬੀਬੀ ਮਹਾਦੇਵੀ ਨੇ ਬਾਬਾ ਸੂਰਜਮਲ ਨੂੰ ਜਨਮ ਦਿੱਤਾ ਸੀਗਾ। ਘਰ ਦੇ ਵਿੱਚ ਪੁੱਤਰ ਦੀ ਦਾਤ ਹੋਈ ਸੀਗੀ ਤੇ ਬੀਬੀ ਮਹਾਦੇਵੀ, ਮਾਤਾ ਮਹਾਦੇਵੀ ਜੋ ਕਿ ਸੋਲਾਂ ਸੌ ਪੰਤਾਲੀ ਈਸਵੀ ਨੂੰ ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਤੇ ਅਕਾਲ ਚਲਾਣਾ ਕਰਦੇ ਆ। ਗੁਰੂ ਪਾਤਸ਼ਾਹ ਜੀ ਨੇ ਮਾਤਾ ਮਹਾਦੇਵੀ ਦੇ ਨਾਲ ਸਤਿਗੁਰ ਜੀ ਨੇ ਅੱਜ ਦੇ ਦਿਨ ਦਸ ਜੁਲਾਈ ਸੋਲਾਂ ਸੌ ਵੀਹ ਈਸਵੀ ਨੂੰ ਸਤਿਗੁਰ ਜੀ ਨੇ ਵਿਆਹ ਕਰਵਾਇਆ ਸੀਗਾ। ਤਾਂ ਕਰਕੇ ਮੈਂ ਗੱਲ ਆਖੀ ਸੀਗੀ ਕਿ ਅੱਜ ਦਾ ਦਿਨ ਗੁਰੂ ਪਾਤਸ਼ਾਹ ਜੀ ਦੇ ਜੀਵਨ ਦੀ ਖੁਸ਼ੀ ਦਾ ਦਿਨ ਸੀਗਾ। ਜਿਹੜਾ ਦਿਨ ਗੁਰੂ ਪਾਤਸ਼ਾਹ ਦੇ ਲਈ ਖੁਸ਼ੀ ਦਾ ਆ, ਉਹ ਸਿੱਖਾਂ ਦੇ ਲਈ ਵੀ ਖੁਸ਼ੀ ਦਾ ਦਿਨ ਸੀਗਾ। ਸੋ ਗੁਰੂ ਮਾਲਕ ਜੀ ਨੇ ਅੱਜ ਦੇ ਦਿਨ ਸਤਿਗੁਰ ਜੀ ਨੇ ਮਾਤਾ ਮਹਾਦੇਵੀ ਨਾਲ ਵਿਆਹ ਕਰਵਾਇਆ ਸੀਗਾ ਦਸ ਜੁਲਾਈ ਸੋਲਾਂ ਸੌ ਵੀਹ ਈਸਵੀ ਨੂੰ। ਸਤਿਗੁਰ ਦਾਤਾ ਕਿਰਪਾ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।